ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, 8427019817 ਮੇਰਾ ਮੋਬਾਈਲ ਨੰਬਰ ਆ। ਸਾਹਮਣੇ ਸਕਰੀਨ 'ਤੇ ਆਪਾਂ ਕੱਟੀ ਦੇਖ ਰਹੇ ਹਾਂ, 13.5 ਮਹੀਨੇ ਇਹਦੀ ਕੱਟੀ ਦੀ ਏਜ ਆ, ਸਟਾਰ 2 ਦੀ ਆਪਾਂ ਨੂੰ ਮਾਲਕ ਨੇ ਦੱਸੀ ਆ। ਚਾਰੇ ਪੈਰਾਂ ਦੇ ਨਿਸ਼ਾਨ ਆ, ਨਾਸ ਵੀ ਇਹਦੀ ਬੱਗੀ ਹੈਗੀ, ਮੱਥੇ ਤੇ ਪਟਾ ਤੇ ਅੱਖਾਂ ਦੇ ਵਿੱਚ ਹਲਕਾ ਹਲਕਾ ਜਵਾਬ ਹੈਗਾ ਅੱਖਾਂ ਦੇ ਵਿੱਚ। ਨੀਲੀ ਰਾਵੀ ਬਰੀਡ ਦੇ ਵਿੱਚ ਹੈਗੀ, ਬੱਲੀ ਮੱਝ ਜਿਹਦੇ ਪੇਟੋਂ ਪੈਦਾ ਹੋਈ ਹੈ। ਝੋਲੀ ਦੀ ਗੱਲ ਕਰੀਏ, ਬੜੀ ਜ਼ਬਰਦਸਤ ਪੋਲੀ ਨਜਾਇਜ਼ ਹੀ ਝੋਲੀ ਹੈ, ਜਿਹਨੂੰ ਕਹਿੰਦੇ ਚੰਗੀ ਬਰੀਡ, ਪਿੱਠ ਕੁਆਲਿਟੀ ਦੀ ਚੰਗੀ ਆ। ਤੇ ਵੇਚਣ ਦਾ ਕਾਰਨ ਕੀ, ਸਿਰਫ ਇੱਕ ਮੱਝ ਦੀ ਹੀ ਜਗ੍ਹਾ ਸੀ, ਇਹਦੀ ਮਾਂ ਦੁਬਾਰੇ ਸੂਪੀ ਬੰਦਿਆਂ ਕੋਲ, ਤਾਂ ਕਰਕੇ ਸੇਲ ਕਰੀ ਆ। ਰੇਟ ਆਪਾਂ ਸ਼ੋਰ ਕਰਦੇ ਵਿੱਚ ਕਹਿੰਦੇ ਵੀਡੀਓ ਤੁਸੀਂ ਰੇਟ ਨਹੀਂ ਕਰਦੇ, ਨਗ ਤੁਹਾਨੂੰ ਪਤਾ ਆਪਣੇ ਕੋਲ 35 35 40 40 ਨਗ ਹੁੰਦੇ। ਇਹ ਕੱਟੀ ਆਪਣੇ ਕੋਲ ਅੱਜ ਹੀ ਆਈ ਆ, 26,000 ਰੁਪਏ ਫਿਕਸ ਪ੍ਰਾਈਸ ਹੈ ਜੀ। 150 ਦਾ ਮਾਨਤਾਨ ਹੀ ਵਿੱਚ ਹੋਊਗਾ, ਵੀ 20 ਲੈਲਾ 22 ਲੈਲਾ ਬਾਈ, ਜੋ ਕੋਈ ਫਾਇਦਾ ਨਹੀਂ, ਕੋਈ ਨਹੀਂ ਦਿੰਦਾ, ਮੱਥਾ ਮਾਰਨਾ ਪੈਂਦਾ। 2000 ਦਿਹਾੜੀ ਬਣਦੀ ਸਵੇਰੇ ਹੀ ਆਪਾਂ ਭੇਜ ਦਾਂਗੇ। ਠੀਕ ਹੈ। ਬੱਚੀ ਵੀਰ ਕਹਿੰਦੇ ਯਾਰ ਨੀਲੀ ਰਾਵੀ ਦੀ, ਨੀਲੀ ਰਾਵੀ ਦੀ ਬਾਈ ਵੀਡੀਓ ਪਾਓ। ਵੈਸੇ ਆਪਾਂ ਸਿੰਗਲ ਦੀ ਵੀਡੀਓ ਪਾਉਂਦੇ ਨਹੀਂ, ਅੱਜ ਚਲੋ ਮਨ ਜਾ ਕਰਿਆ ਮੈਂ ਕਿਹਾ ਪਾ ਦੇ ਸਿੰਗਲ ਦੀ। ਆਪਾਂ ਝੋਲੀ ਦੇਖ ਸਕਦੇ ਹੋ, ਬੜੀ ਜ਼ਬਰਦਸਤ ਪੋਲੀ ਝੋਲੀ ਦੇ ਆਪਣੀ। ਤੇ ਥਣ ਦੇਖੋ ਬਿਲਕੁਲ ਚਾਰੇ ਨਿਖਣਵੇਂ, ਇਹ ਨਹੀਂ ਗੱਲ ਵੀ ਥਣ ਜੋੜੀ ਖੜੀ ਹੈ। ਜਿੱਦੇ ਹੱਥ ਪਰੇ ਕਰ ਲਾ, ਜਿੱਦੇ ਝੋਟੀ ਤਿਆਰ ਹੋਊਗੀ ਉਹਦੇ ਮੰਡੀ ਦੇ ਵਿੱਚ ਤਾਰੀ 20 ਬੰਦੇ ਮਗਰ ਖੜਾਊਗੀ। ਰੇਟ 26,000 ਰੁਪਿਆ, 8427019817 ਆਪਣਾ ਕੰਟੈਕਟ ਨੰਬਰ ਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਸੋ ਕੱਟੀ ਦਾ ਪਿੱਠ ਪੁੜਾ, ਚਾਹੇ ਵੀਰ 100 ਕਿਲੋਮੀਟਰ ਤੋਂ ਆ ਜਾਏ ਚਾਹੇ 2 ਕਿਲੋਮੀਟਰ ਤੇ, ਕੋਲੇ ਆ ਕੇ ਕੋਈ ਵੀਰ ਇਹ ਨਹੀਂ ਕਹੂਗਾ ਸਾਡੇ ਕੱਟੀ ਪਸੰਦ ਨਹੀਂ ਆਈ। ਚੀਜ਼ ਆਪਾਂ ਦਿਖਾਈ ਆ ਫਸਟ ਕਲਾਸ ਹੀ ਆ, ਪੱਠੇ ਲੱਗੇ ਹੋਏ ਆ ਥੱਲੇ, ਤੁਸੀਂ ਦੇਖ ਸਕਦੇ ਹੋ ਨਿਸ਼ਾਨੀਆਂ A to Z ਸਾਰੀਆਂ ਕਵਰ ਕਰਦੀ ਆ। ਚਾਰੇ ਪੈਰ ਧੋਤੇ, ਪੂਛ ਚਿੱਟੀ, ਮੱਥੇ ਤੇ ਪਟਾ, ਅੱਖਾਂ ਦੇ ਵਿੱਚ ਨਿਸ਼ਾਨ ਹਲਕਾ ਹੈਗਾ ਗਾ। ਤੇ ਬਾਕੀ ਮੇਨ ਗੱਲ ਯਾਰ ਝੋਲੀ ਦੇਖੋ ਫਸਟ ਕਲਾਸ, ਐਨ ਪੋਲੀ ਝੋਲੀ ਜਮਾ। ਬਾਕੀ ਸਟਾਰ 2 ਦੀ ਸਟਾਰ ਵੀ ਜਿਹੜਾ ਉਹ ਸਿੱਕਾ ਸੀ ਬੰਨਣੇ, ਉਹ ਵੀ ਆਪਾਂ ਨੂੰ ਨਾਲ ਦਿਖਾਇਆ। ਰੇਟ 26,000 ਰੁਪਿਆ, ਕਿਉਂਕਿ ਇਹਦਾ ਰਿਕਾਰਡ ਦੇਖ ਕੇ ਆਪਾਂ ਲੈਤੀ ਉਸ ਹਿਸਾਬ ਨਾਲ। ਤੇ ਬਾਕੀ ਵੀਰ ਨੇ ਹੋਰ ਜ਼ਿਆਦਾ ਗੱਡੀਆਂ ਖਰੀਦਣੀਆਂ ਤਾਂ ਵੀ ਆਪਣੇ ਕੋਲ ਖੜੀਆਂ, ਕਿਉਂਕਿ ਡਰਦੀ ਆ ਥੋੜੀ, ਆਪਾਂ ਤੋਰ ਕੇ ਤਾਂ ਨਹੀਂ ਦਿਖਾਈ। ਤੇ ਬਾਕੀ ਆ ਹੈ ਕੋਈ ਕਮੀ ਕਿਸੇ ਪਾਸੋਂ ਹੈ ਨਹੀਂ ਕੱਟੀ ਦੇ ਵਿੱਚ, ਕੋਈ ਵੀਰ ਆ ਕੇ ਇਹ ਨਹੀਂ ਕਹਿ ਸਕਦਾ ਕਿ ਕੱਟੀ ਦੇ ਵਿੱਚ ਕਮੀ ਆ। ਵਾਹ ਮੇਲਾ ਪਰਮਾਤਮਾ ਕਿਰਪਾ 35 40 ਲੱਗਿਆ ਪਿਆ ਆਪਣੇ ਕੋਲੇ। ਤੇ ਆਪਾਂ ਕੱਲੀ ਸਿੰਗਲ ਦੀ ਵੀਡੀਓ ਗਏ ਕਿਉਂਕਿ ਛੱਪੜ 'ਚ ਬਾੜਤੀ ਸੀ, ਹੁਣੀ ਤਾਰੀ ਆ। ਰੇਟ 26,000 ਰੁਪਿਆ, ਪਰ ਕੱਟੀ ਕਾਹਦੇ ਬੋਲ ਬੋਲ ਦਾ ਬੱਚਾ ਹੀ ਆ। ਹੱਥ ਬੰਨ ਕੇ ਬੇਨਤੀ ਆ, 20 ਲੈਲਾ 22 ਲੈਲਾ ਬਾਈ ਕੋਈ ਫਾਇਦਾ ਨਹੀਂ, 150 ਦਾ ਮਾਨਤਾਨ ਹੀ ਕਰਾਂਗੇ ਆਪਾਂ ਕੱਟੀ ਦੇ ਵਿੱਚ। ਜਿੱਥੋਂ ਮਰਜ਼ੀ ਵੀ ਰਹਿ, ਚਾਹੇ ਕਿ ਆਨਲਾਈਨ ਮੰਗਾ ਲੇ ਚਾਹੇ ਆਫਲਾਈਨ ਮੰਗਾ ਲੇ, ਕੱਟੀ 26,000 ਦੀ ਦੇਵਾਂਗੇ, ਮਾਨਤਾਨ ਕਰ ਦਾਂਗੇ। ਚੰਗੀ ਤਿਆਰ ਹੋ ਗਈ, ਗੱਲਾਂ ਗਾਹਾਂ ਹੀ ਕਰਾ ਦੂ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ।